کھیڈیا۔
ਬਹੁਤ ਬਹੁਤ ਤਗੜਾ ਖੇਡਿਆ।
ਬਹੁਤ ਤਗੜਾ ਖੇਡیا। ਤੇ ਇਸੇ
ਅੱਛਾ, ਇਹ ਸੌਰੀ, ਮੈਂ ਤੁਹਾਡੀ ਗੱਲ ਕੱਟਤੀ। ਦਰਸ਼ਕਾਂ ਦੀ ਜਾਣਕਾਰੀ ਲਈ ਇੱਕ ਮੈਂ ਗੱਲ ਹੋਰ ਕਰਨੀ ਤੁਹਾਡੇ ਨਾਲ। ਮੈਂ ਨੋਟ ਕਰ ਗਿਆ ਇਹ ਗੱਲ, ਸ਼ਾਇਦ ਤੁ- ਵੈਸੇ ਨਹੀਂ ਕੀਤੀ ਹੋਣੀ ਹੋਰ ਬੰਦਿਆਂ ਨੇ ਨੋਟ, ਪਰ ਅੱਜ ਮੈਂ ਤੁਹਾਡੀ ਇੰਟਰਵਿਊ 'ਚ ਇਹ ਗੱਲ ਦੱਸਣੀ ਚਾਹੁੰਦਾ। ਅੱਛਾ, ਜਦੋਂ ਵੀ ਕਦੇ ਗੱਲ ਹੁੰਦੀ ਆ ਪਾਕਿਸਤਾਨ ਇੰਡੀਆ ਦੇ ਪਲੇਅਰਾਂ ਦੀ, ਤੇ ਮੋਸਟਲੀ ਬੰਦੇ ਸਾਰੇ ਇਹ ਕਹਿ ਦਿੰਦੇ ਆ ਵੀ ਇੰਡੀਆ ਦੇ ਪਲੇਅਰ ਤਕੜੇ ਆ,
ਹੂੰ
ਕਹਿੰਦੇ ਆ, ਤੇ ਟੀਮ ਬਾਹਰ ਆ ਕੇ ਜਿੱਤਦੀ ਨਹੀਂ ਪਾਕਿਸਤਾਨ ਦੀ, ਇੰਡੀਆ ਦੇ ਬੰਦੇ ਤਕੜੇ ਆ, ਇੰਡੀਆ ਦੇ ਵਿੱਚ ਪਲੇਅਰ ਵੀ ਜ਼ਿਆਦਾ, ਆਬਵੀਅਸਲੀ ਪਲੇਅਰ ਵੀ ਜ਼ਿਆਦਾ ਆ। ਮੋਸਟਲੀ ਇਹ ਬੰਦੇ ਕਹਿ ਦਿੰਦੇ ਆ ਜ਼ਿਆਦਾਤਰ। ਪਰ ਜੇ ਇਸ ਸਾਲ ਇਹ ਕੰਮ ਪੁੱਠਾ ਹੋ ਗਿਆ, ਇੱਥੇ ਫੈਡਰੇਸ਼ਨਾਂ ਤਿੰਨ ਬੀਸੀ ਚ ਆ, ਦੋ ਅੰਟਾਰੀਓ ਚ ਆ, ਪੰਜੇ ਫੈਡਰੇਸ਼ਨਾਂ ਦੇ ਵਿੱਚ ਬੈਸਟ ਰੇਡਰ, ਬੈਸਟ ਜਾਫੀ ਮੋਸਟ ਇੱਕ ਫੈਡਰੇਸ਼ਨ ਨੂੰ ਛੱਡ ਕੇ
ਹੂੰ
ਪਾਕਿਸਤਾਨੀ ਬੰਦੇ ਨਿਕਲੇ ਆ। ਤੁਸੀਂ ਨੋਟ ਕੀਤਾ?
ਫਿਰ ਇੱਥੋਂ ਤੱਕ ਹੋ ਸਕਦਾ ਸੀ, ਵੇਖੋ, ਮੈਂ ਨਹੀਂ ਇਹ ਕਹਿੰਦਾ ਵੀ ਉਹ ਫਲਾਣੇ ਤਗੜੇ, ਇਹ ਮਿਹਨਤ ਤਗੜੀ।
ਹਾਂ, ਮਿਹਨਤ।
ਜਿਹਨੇ ਮਿਹਨਤ ਕਰਨੀ ਉਹ ਤਗੜਾ।
ਹਾਂ, ਪਰ ਦੇਖੋ, ਰਿਜ਼ਲਟ ਦੇਖੋ ਪਹਿਲਾਂ।
ਰਿਜ਼ਲਟ।
ਪਾਕਿਸਤਾਨ 'ਚ ਵੀਹ ਤੋਂ ਪੱਚੀ ਪਲੇਅਰ ਆ ਵਧੀਆ।
ਹੂੰ ਹੂੰ
ਠੀਕ ਹੈ ਜੀ। ਜੇ ਗੱਲ ਕਰੀਏ ਅੰਟਾਰੀਓ ਕਬੱਡੀ ਫੈਡਰੇਸ਼ਨ ਦੀ, ਜਿੱਧਰਲੇ ਪਾਸੇ ਹੀਰਾ ਬੱਟ ਖੇਡਦਾ ਸੀ, ਉੱਥੇ ਸ਼ੀਲੂ ਜਾਫੀ ਸਟਾਪਰ ਤੇ ਅੰਬਾਸੁਰ ਸਿੰਘ ਬੈਸਟ ਬਣਿਆ। ਉਸ ਤੋਂ ਇਲਾਵਾ ਜਿਹੜੀ ਸੁੱਖੇ ਮਾਨ ਜੀ ਦੀ ਨੈਸ਼ਨਲ ਕਬੱਡੀ ਐਸੋਸੀਏਸ਼ਨ, ਉਹਦੇ ਵਿੱਚ ਵੀ ਪਾਕਿਸਤਾਨੀ ਮੁੰਡੇ ਬੈਸਟ ਰੇਡਰ, ਬੈਸਟ ਜਾਫੀ ਨਿਕਲੇ ਆ।
ਹਾਂ, ਮੁਕੱਦਸ ਨਿਕਲਿਆ।
ਹਾਂ।
ਆ- ਆਸੂ ਨਿਕਲਿਆ।
ਆਸੂ ਨਿਕਲਿਆ। ਉਸ ਤੋਂ ਬਾਅਦ ਇੱਥੇ ਲੋਕਲ ਦੀ ਗੱਲ ਕਰੀਏ, ਇੱਥੇ ਵੀ ਮੁਕੱਦਸ ਆਸਮ ਰਾਜਾ ਨਿਕਲਿਆ।
ਆਸਮ ਰਾਜਾ ਨਿਕਲਿਆ। ਹਾਂ।
ਫਿਰ ਜੇ ਦੂਸਰੀ ਫੈਡਰੇਸ਼ਨ ਦੀ ਗੱਲ ਕਰੀਏ ਜਿਹੜੀ ਯੂਨਾਈਟਿਡ ਆ, ਉਹਦੇ ਵਿੱਚ ਰਾਣਾ ਅਲੀ ਸ਼ਾਨ ਬੈਸਟ ਬਣਿਆ ਸਟਾਪਰਾਂ ਚੋਂ। ਫਿਰ ਆਪਣੀ ਗੱਲ ਕਰੀਏ ਤੁਹਾਡੇ ਵਾਲੀ ਜਿਹੜੀ ਇੱਥੇ ਬਣਦੀ ਆ, ਉਹਦੇ 'ਚ ਆਪਣੇ ਢਿੱਲੋਂ, ਬਲਾਲ ਢਿੱਲੋਂ ਨਿਕਲਿਆ। ਮਤਲਬ ਪਾਕਿਸਤਾਨ ਦੇ ਪਲੇਅਰਾਂ ਨੇ ਇਸ ਸਾਲ ਕੈਨੇਡਾ ਦੇ ਵਿੱਚ ਵੈਰੀ ਵੈਰੀ ਗੁੱਡ ਪਰਫਾਰਮ ਕੀਤਾ, ਔਰ ਕੀਤਾ ਵੀ ਕਰੀਮ ਸਟਾਪਰਾਂ ਤੇ ਰੇਡਰਾਂ ਤੇ। ਕਰੀਮ ਜਿਹੜੀ ਆ, ਕਬੱਡੀ ਦੀ ਕਰੀਮ ਜਿਹੜੀ ਨਾ, ਉਹਦੇ ਤੇ ਪਰਫਾਰਮ ਕੀਤਾ, ਔਰ ਇਹ ਹਿਸਟਰੀ ਕ੍ਰੀਏਟ ਹੋਈ ਆ ਦੋ ਹਜ਼ਾਰ ਪੱਚੀ ਦੇ ਵਿੱਚ। ਮੈਨੂੰ ਨਹੀਂ ਪਤਾ ਗਾਂਹ ਇਦਾਂ ਹੋਊਗੀ ਕਿ ਨਹੀਂ ਹੋਊ, ਪਰ ਬੱਟ ਸਾਹਿਬ ਕੀ ਕਹਿਣਾ ਚਾਹੁੰਦੇ?
ਇਹ- ਇਹਦੇ ਵਿੱਚ ਮੈਂ ਨਾ ਇਹ ਕਹਾਂਗਾ ਵੀ ਖਾਸ ਅੱਲਾਹ ਪਾਕ ਦੀ ਕਰਮ ਨਵਾਜ਼ੀ, ਅੱਲਾਹ ਪਾਕ ਦਾ ਬੜਾ ਕਰਮ ਹੈ, ਤੰਦਰੁਸਤੀ ਸਿਹਤ ਦੀਆਂ ਗੱਲਾਂ ਹੈ। ਇਹਦੇ ਵਿੱਚ ਤੁਹਾਡੇ ਦੋਸਤਾਂ ਦਾ ਵੀ ਬੜਾ ਹੱਥ ਹੈ।
ਹੂੰ ਜੀ
ਤੁਸੀਂ ਵੇਖੋ, ਇੱਥੋਂ ਗਏ ਜੇ, ਕੱਪ ਕਰਾਇਆ।
ਜੀ ਹੂੰ
ਚਲੋ ਇਹ ਪਿੱਛੇ ਚਲੇ ਜਾਂਦੇ ਆ।
ਹੂੰ ਹੂੰ
ਦੋ ਹਜ਼ਾਰ ਦਸ ਚ ਆਪਾਂ, ਤੁਸੀਂ ਪਾਕਿਸਤਾਨ ਆਏ।
ਆਏ ਜੀ।
ਆਪਾਂ ਇੱਕ ਮੈਚ ਤੇ ਗਏ ਬਾਹਮਣੀ ਵਾਲੇ।
ਜੀ, ਉਹ ਵੀ ਦੱਸੋ।
ਬਾਹਮਣੀ ਵਾਲੇ ਗਏ।
ਹੂੰ
ਉੱਥੋਂ ਆਪਾਂ ਇੱਕ ਨੀਂਹ ਰੱਖੀ ਸੀ।
ਜੀ ਬਿਲਕੁਲ।
ਜਾਂਦਿਆਂ ਜਾਂਦਿਆਂ ਤੁਸੀਂ ਇਹ ਗੱਲ ਕੀਤੀ, ਬਟ ਯਾਰ ਆਪਾਂ ਨਨਕਾਣਾ ਸਾਹਿਬ ਕੱਪ ਕਰਾਉਣਾ।
ਯਾ ਹਾਂ, ਚੰਗੇ ਦਿਨ ਆਏ ਤੇ ਕਰਾਉਣਾ।
ਹੈਂ? ਚੰਗੇ ਦਿਨ ਆਏ ਤੇ ਆਪਾਂ ਕਰਾਉਣਾ, ਹਾਲਾਤ ਆਪਣੇ ਬਦਲੇ ਤੇ ਆਪਾਂ ਕਰਾਉਣਾ।
ਹੂੰ। ਬਿਲਕੁਲ।
ਉਦੋਂ ਨੀਂਹ ਰੱਖੀ, ਬੁਨਿਆਦ ਰੱਖੀ।
ਐਗਜ਼ੈਕਟਲੀ।
ਤੇ ਅੱਲਾਹ ਪਾਕ ਨੇ ਕਰਮ ਕੀਤਾ। ਆਪਾਂ ਕਬੱਡੀ ਵੇਖੋ, ਜਦੋਂ ਕਬੱਡੀ ਹੁੰਦੀ ਹੈ ਨਾ, ਇੱਕ ਕੱਪ ਚੰਗਾ ਹੋ ਜਾਂਦਾ, ਉਸ ਇਲਾਕੇ ਦੇ ਵਿੱਚ ਘਰਾਂ ਦੇ ਵਿੱਚ ਕਬੱਡੀ ਖੇਡਣੀ ਸ਼ੁਰੂ ਹੋ ਜਾਂਦੀ।
ਸਹੀ ਗੱਲ ਤੁਹਾਡੀ।
ਸੜਕਾਂ ਦੇ ਉੱਤੇ ਬੱਚੇ ਕਬੱਡੀ ਖੇਡਦੇ ਆ।
ਬਿਲਕੁਲ ਸਹੀ ਗੱਲ।
ਠੀਕ ਹੈ। ਹੁਣ ਬਾਦਲ ਸਾਹਿਬ ਕਰਾਉਂਦੇ ਸੀ ਕੱਪ ਤੇ ਲੀਗ ਹੋਈ ਏ, ਕਿੰਨੇ ਪਲੇਅਰ ਹੋਏ, ਇਸੇ ਤਰ੍ਹਾਂ ਹੀ ਤੁਸੀਂ ਕੱਪ ਕਰਾਇਆ, ਉੱਥੋਂ ਮੁੰਡੇ ਸਿਲੈਕਟ ਹੋਏ, ਮੈਂ ਕੱਪ ਕਰਾਇਆ, ਉੱਥੋਂ ਮੁੰਡੇ ਸਿਲੈਕਟ ਹੋਏ, ਉਹ ਸਾਰੇ ਮੁੰਡੇ ਜਿੰਨੇ ਵੀ ਹੈਗੇ ਸੀ ਸਾਰੇ ਇੱਥੇ ਖੇਡ ਗਏ।
ਜੀ। ਲੀਗ ਹੋਈ, ਬਹੁਤ ਲੀਗਾਂ ਤਿੰਨ ਚਾਰ ਲੀਗਾਂ ਹੋ ਗਈਆਂ। ਯੈਸ, ਕੋਈ ਸ਼ੱਕ ਨਹੀਂ।
ਹੁਣ ਜਿਹੜੀ ਕਬੱਡੀ ਦਾ ਟ੍ਰੈਂਡ, ਫਿਰ ਪੈਸੇ ਲੈ ਕੇ ਗਏ ਆ, ਆਪਣੇ ਹਾਲਾਤ ਉਹਨਾਂ ਦੇ ਅੱਛੇ ਹੋਏ ਆ।
ਕਬੱਡੀ ਦਾ ਟ੍ਰੈਂਡ ਚੇਂਜ ਹੋ ਗਿਆ ਜੀ ਉਸ ਤੋਂ ਬਾਅਦ।
ਜਿਹੜੇ ਲੋਕੀ ਕਹਿੰਦੇ ਆ ਨਾ ਉਹ ਉਹ ਸਰਦਾਰ ਆਏ ਆ, ਉਹ ਇਦਾਂ ਕਬੱਡੀ ਸਾਡੀ ਨੂੰ ਖਰਾਬ ਕਰ ਗਏ, ਇਹ ਕਰ ਗਏ, ਉਹ ਕਰ ਗਏ, ਯਾਰ ਅਸੀਂ ਤੇ ਉਹ ਉਹਨਾਂ ਵਕਤਾਂ 'ਚ ਵੀ ਵੇਂਹਦੇ ਹਾਂ।
ਸਹੀ ਗੱਲ ਹੈ।
ਉਹਨਾਂ ਵਕਤਾਂ 'ਚ ਵੀ ਵੇਂਹਦੇ ਹਾਂ ਵੀ ਯਾਰ ਇੱਥੇ ਆ ਕੇ ਬੰਦੇ ਖੇਡਦੇ ਸੀ।
ਹੂੰ ਜੀ।
ਹਾਂਜੀ, ਮਲਕ ਮੁਸ਼ਤਾਕ ਸਾਹਿਬ, ਅਕਬਰ ਬੱਟ ਹੁੰਦਾ ਸੀ, ਅਮੀਨ ਜੱਟ ਸੀ, ਅੱਲਾਹ ਪਾਕ ਜੰਨਤ 'ਚ ਘਰ ਦੇਵੇ ਇਹਨਾਂ।
ਯਾ, ਕਿਆ ਬਾਤ। ਅਮੀਨ ਜੱਟ। ਬਿਲਕੁਲ।
ਹਾਂਜੀ, ਗੱਲ ਇਹ ਵੀ ਕਬੱਡੀ ਜਦੋਂ ਵੀ ਉੱਠੀ ਹੈ ਨਾ, ਇੱਧਰ ਅ, ਬਾਹਰ ਦੀਆਂ ਕੰਟਰੀਆਂ ਤੋਂ ਉੱਠੀ ਹੈ।
ਹੂੰ ਜੀ।
ਜਿਹੜਾ ਕੋਈ ਆ ਕੇ ਖੇਡਿਆ ਇਲਾਕੇ ਦੇ ਵਿੱਚ, ਪਤਾ ਲੱਗਾ ਯਾਰ ਉਹ ਉਹ ਅੱਬਾਸ ਬੱਟ ਬਾਹਰ ਖੇਡਣ ਗਿਆ, ਉਹ ਦਸ ਬੰਦੇ ਨਾਲ ਜੁੜੇ ਆ।
ਕੋਈ ਸ਼ੱਕ ਜੀ ਬਿਲਕੁਲ।
ਲੱਕੀ ਖੇਡਣ ਗਿਆ ਜੀ, ਉਹ ਦਸ ਬੰਦੇ ਇਲਾਕੇ ਦੇ ਜੁੜੇ। ਕਿੱਥੇ ਗਏ ਜੀ? ਕੈਨੇਡਾ। ਕੈਨੇਡਾ ਆਉਣ ਲੱਗਿਆ ਥੱਬਾ ਪੈਸਿਆਂ ਦਾ ਲੱਗਦਾ ਤੇ ਮੁਫਤ 'ਚ ਆ ਗਏ।
ਐਗਜ਼ੈਕਟਲੀ।
ਹਾਂਜੀ, ਇੱਥੇ ਆ ਕੇ ਫਿਰ ਰਹਿਣਾ ਇਸ ਤਰ੍ਹਾਂ ਵੀ ਖਾਣ ਪੀਣ ਸਾਰਾ ਵੇਖੋ ਅ, ਜਿਵੇਂ ਅਸੀਂ ਕਹਿੰਦੇ ਹੁੰਦੇ ਵੀ ਜਵਾਈਆਂ ਤਰ੍ਹਾਂ ਸਾਂਭਣਾ।
ਵਧੀਆ। ਐਗਜ਼ੈਕਟਲੀ।
ਹਾਂਜੀ, ਬਹੁਤ ਕੀਤਾ।
ਬਹੁਤ ਕੀਤਾ ਜੀ। ਬੜਾ ਵੱਡਾ ਹੱਥ ਹੈ ਜੇ ਮੈਂ ਕਹਿ ਸਕਦਾ ਵੀ ਜਿਹੜੀ ਅ, ਆਪਣੇ ਭਰਾ ਅ, ਜਿਹੜੇ ਮੁਸਲਮਾਨ ਕਮਿਊਨਿਟੀ ਤੋਂ ਵੀ ਹੈਗੇ ਆ, ਪਰ ਦੋ ਚਾਰ ਪਰਸੈਂਟ, ਦੋ ਚਾਰ ਪਰਸੈਂਟ ਆ ਜਿਹੜੇ ਕੁਝ ਟੋਰਾਂਟੋ ਬੈਠੇ ਆ, ਕੁਝ ਬੀਸੀ ਅਲਬਰਟਾ 'ਚ ਬੈਠੇ ਨੇ, ਬਾਕੀ ਜਿਹੜੇ ਨੱਬੇ ਪਰਸੈਂਟ, ਨੱਬੇ ਪਚਾਨਵੇਂ ਪਰਸੈਂਟ ਸਰਦਾਰਾਂ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਆ, ਸਾਰੇ ਭਰਾ ਮੰਨਦੇ ਆ।
ਹਾਂਜੀ, ਸਾਰੇ ਰਲ ਮਿਲ ਕੇ, ਗੱਲ ਇਹ ਵੀ ਜਦੋਂ ਅਸੀਂ ਕੋਸ਼ਿਸ਼ ਕਰਾਂਗੇ ਨਾ ਤੇ ਜੇ ਅਸੀਂ ਇੱਕ ਦੂਜੇ ਦੇ ਪੈਰ ਖਿੱਚਾਂਗੇ ਤੇ ਯਾਰ ਉਹ ਕਬੱਡੀ ਦੀ ਪ੍ਰਮੋਸ਼ਨ ਕੋਈ ਨਹੀਂ।
ਰਲ ਮਿਲ ਕੇ। ਜੀ, ਬਿਲਕੁਲ ਸਹੀ।
ਹਾਂਜੀ, ਤੇ ਇਸ ਦਫਾ ਵੇਖੋ ਐਸੀ ਅ, ਇੱਥੇ ਕਬੱਡੀ ਐਡੀ ਤਗੜੀ ਹੋਈ ਏ।
ਕੋਈ ਸ਼ੱਕ ਨਹੀਂ। ਬਹੁਤ ਵੱਡੀ।
ਹਾਂਜੀ, ਤੇ ਫਿਰ ਜਿਵੇਂ ਤੁਸੀਂ ਅੱਗੇ ਆਖਿਆ।
ਅੱਛਾ, ਇਹ ਜੋ ਕਿੰਨੇ ਪਲੇਅਰ ਆਏ ਪਾਕਿਸਤਾਨ ਦੇ ਦੇਖੋ?
ਪਾਕਿਸਤਾਨ- ਪਾਕਿਸਤਾਨੀ ਤਕਰੀਬਨ ਚਾਲੀ ਤੋਂ ਪੰਤਾਲੀ ਪੰਜਾਹ ਬੰਦੇ ਤੇ ਤੁਸੀਂ ਸੱਦੇ।
ਪੰਜਾਹ ਬੰਦੇ ਆਏ ਆ, ਕੋਈ ਸ਼ੱਕ
ਹੁਣ ਲੋਕੀ ਆਖੀ ਜਾਣ ਫਲਾਣਾ ਨੇ ਸੱਦਿਆ, ਫਲਾਣੇ ਨੇ ਸੱਦਿਆ, ਫਲਾਣੇ ਨੇ ਸੱਦਿਆ। ਉਹ ਗੱਲ ਵੀ ਜੋ ਮਰਜ਼ੀ ਵੀ ਕੋਈ ਕਰ ਜੇ, ਨਾ ਅਮਰੀਕਾ ਦਾ ਲੱਗਣਾ।
ਹਾਂ, ਬਿਲਕੁਲ ਸਹੀ ਗੱਲ।
ਵੀ ਅਮਰੀਕਾ ਕਰ ਗਿਆ ਕੰਮ। ਹਾਂਜੀ, ਗੱਲ ਇਹ ਵੀ ਸਾਰੇ ਭਰਾਵਾਂ ਨੇ ਰਲ ਮਿਲ ਕੇ ਕੋਸ਼ਿਸ਼ ਕੀਤੀ।
ਸਹੀ ਗੱਲ ਹੈ।